ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਆਪ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਜਿਸ ਤਰ੍ਹਾਂ ਕਿ ਪਿਛਲੀ ਵੀਡੀਓ ਦੇ ਵਿੱਚ ਅਸੀਂ ਗੁਰੂ ਨਾਨਕ ਪਾਤਸ਼ਾਹ ਜੀ ਦੀ ਸਾਖੀ ਵਿੱਚ ਜਾਣਿਆ ਸੀਗਾ ਕਿ ਖਾਨ ਦੇ ਖਾਨ ਦਾ ਪੁੱਤਰ ਕੌਣ ਸੀ ਅਤੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਉਸ ਦੇ ਘਰ ਕਿਉਂ ਬੁਲਾਇਆ ਗਿਆ ਸੀ। ਇਸੇ ਤਰ੍ਹਾਂ ਹੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਜਾਣਾਂਗੇ ਕਿ ਮਰਦਾਨਾ ਜੀ ਵਾਪਸ ਸੈਦਪੁਰ ਕਿਉਂ ਗਏ ਸਨ। ਸੋ ਆਓ ਜਾਣਦੇ ਹਾਂ। ਗੁਰੂ ਜੀ ਨਾਮ ਬਾਣੀ ਆਸਰੇ ਪਾਪੀ ਜੀਵਾਂ ਦਾ ਉਧਾਰ ਕਰਦੇ ਰਹੇ। ਸੈਦਪੁਰ ਰਹਿੰਦਿਆਂ ਨੂੰ ਕਈ ਦਿਨ ਹੋ ਗਏ। ਮਰਦਾਨਾ ਤਲਵੰਡੀਓਂ ਹੋ ਕੇ ਗੁਰੂ ਜੀ ਕੋਲ ਪਹੁੰਚ ਗਿਆ। ਜਦੋਂ ਗੁਰੂ ਜੀ ਨੇ ਮਾਤਾ ਤ੍ਰਿਪਤਾ ਜੀ, ਪਿਤਾ ਕਾਲੂ ਜੀ ਤੇ ਰਾਏ ਬੁਲਾਰ ਜੀ ਦੀ ਸੁੱਖ-ਸਾਂਦ ਪੁੱਛੀ ਤਾਂ ਮਰਦਾਨੇ ਨੇ ਆਖਿਆ, "ਦਾਤਾ, ਮੈਂ ਕੀ ਦੱਸਾਂ, ਸਾਰੇ ਬਹੁਤ ਵੈਰਾਗ ਕਰਦੇ ਨੇ। ਮਾਤਾ ਤ੍ਰਿਪਤਾ ਜੀ ਦੇ ਨੈਣਾਂ ਵਿੱਚੋਂ ਤਾਂ ਜਲ ਸੁੱਕਦਾ ਹੀ ਨਹੀਂ। ਜਿਸ ਦਿਨ ਦਾ ਸੁਲਤਾਨਪੁਰ ਤੋਂ ਸੁਨੇਹਾ ਪਹੁੰਚਿਆ ਹੈ ਕਿ ਨਾਨਕ ਸਾਧ ਹੋ ਕੇ ਘਰੋਂ ਨਿਕਲ ਗਿਆ, ਉਸ ਦਿਨ ਤੋਂ ਬਹੁਤ ਵੈਰਾਗ ਕਰਦੇ ਹਨ। ਇਹੋ ਆਖਦੇ ਹਨ, ਪੁੱਤਰ ਦੇ ਦਰਸ਼ਨ ਨਹੀਂ ਹੋਣਗੇ, ਰੋਂਦੀ ਹੀ ਮਰ ਜਾਵਾਂਗੀ। ਮਹਿਤਾ ਕਾਲੂ ਜੀ, ਉਹਨਾਂ ਦਾ ਤਾਂ ਪੁੱਛੋ ਹੀ ਕੁਝ ਨਾ, ਸ਼ੁਦਾਈਆਂ ਵਾਂਗ ਫਿਰਦੇ ਨੇ। ਕਦੀ ਕ੍ਰੋਧਵਾਨ ਹੋ ਕੇ ਤੁਸਾਂ ਨੂੰ ਮੰਦੇ ਸ਼ਬਦ ਆਖਣ ਲੱਗ ਪੈਂਦੇ ਹਨ ਤੇ ਕਦੀ ਆਪ ਮੁਹਾਰੇ ਵੱਧ-ਘੱਟ ਬੋਲੀ ਜਾਂਦੇ ਹਨ। ਉਹਨਾਂ ਦਾ ਕਲੇਜਾ ਹਿੱਲ ਗਿਆ ਹੈ। ਮੈਨੂੰ ਪੱਕੀਆਂ ਕਰਦੇ ਸਨ ਕਿ ਇੱਕ ਵਾਰ ਜ਼ਰੂਰ ਪੁੱਤਰ ਨਾਨਕ ਜੀ ਘਰ ਆਵੇ। ਰਾਏ ਬੁਲਾਰ ਦੀ ਤਾਂ ਪੁੱਛੋ ਹੀ ਕੁਝ ਨਾ, ਉਹ ਤਾਂ ਤੁਸਾਂ ਦੇ ਵਿਛੋੜੇ ਵਿੱਚ ਕੋਇਲ ਵਾਂਗ ਕੂਕ ਰਹੇ ਨੇ। ਉਹ ਤਾਂ ਰਾਤ ਦਿਨੇ ਬੇਨਤੀਆਂ ਕਰਦੇ ਨੇ ਕਿ ਤੁਸੀਂ ਉਹਨਾਂ ਨੂੰ ਮਿਲੋ। ਤੁਸਾਂ ਦੇ ਦੱਸੇ ਸ਼ਬਦਾਂ ਦਾ ਜਾਪ ਕਰਦੇ ਰਹਿੰਦੇ ਹਨ। ਬਹੁਤ ਵੈਰਾਗੀ ਹੋ ਗਏ ਨੇ। ਜਦੋਂ ਮੈਂ ਤੁਰਨ ਲੱਗਾ ਤਾਂ ਮੈਨੂੰ ਸੱਦ ਕੇ ਇਉਂ ਪੱਕੀ ਕਰਨ ਲੱਗੇ, ਮਰਦਾਨਿਆ, ਮੇਰੇ ਵੱਲੋਂ ਪੱਕੀ ਕਰੀਂ, ਆਖੀਂ ਰਾਏ ਬੁਲਾਰ ਤੇਰਾ ਸੇਵਕ ਤੈਨੂੰ ਯਾਦ ਕਰਦਾ ਹੈ। ਜਿਵੇਂ ਮਛਲੀ ਨੀਰ ਬਿਨਾਂ ਤੜਫਦੀ ਹੈ, ਤਿਵੇਂ ਉਹ ਤੜਪ ਰਿਹਾ ਹੈ। ਪ੍ਰੀਤਮ ਪਿਆਰੇ, ਆ ਤੇ ਦਰਸ਼ਨ ਦੇ। ਤਪਦੇ ਹਿਰਦੇ ਨੂੰ ਠੰਢ ਪਾਈਂ, ਦਿਲ ਦੀ ਬੇਚੈਨੀ ਨੂੰ ਦੂਰ ਕਰੀਂ। ਆਈਂ ਮੇਰੇ ਮਾਹੀ, ਮੇਰੇ ਪਿਆਰੇ। ਇਉਂ ਉਹ ਕਿੰਨਾ ਚਿਰ ਵੈਰਾਗ ਕਰਦੇ ਰਹੇ। ਸੁਨੇਹਾ ਦਿੰਦੇ ਹੋਏ ਉਹ ਇਹ ਵੀ ਆਖਦੇ ਸਨ, ਜੇ ਗੁਰੂ ਨਾਨਕ ਜੀ ਤਲਵੰਡੀ ਆ ਕੇ ਰਹਿਣ ਤਾਂ ਸਾਰਾ ਖ਼ਰਚ ਮੈਂ ਦਿਆਂਗਾ, ਧਰਮਸ਼ਾਲਾ ਬਣਵਾ ਦਿਆਂਗਾ, ਸਾਰੀ ਜ਼ਮੀਨ ਉਹਨਾਂ ਦੇ ਹਵਾਲੇ ਕਰ ਦਿਆਂਗਾ, ਪਰ ਇੱਕ ਵਾਰ ਆ ਜ਼ਰੂਰ ਜਾਣ। ਗੁਰੂ ਜੀ ਨੇ ਇਉਂ ਤਲਵੰਡੀ ਦੇ ਸੁਨੇਹੇ ਸੁਣੇ। ਹੁਣ ਅਗਲੀ ਵੀਡੀਓ ਦੇ ਵਿੱਚ ਅਸੀਂ ਆਪ ਜੀ ਨੂੰ ਦੱਸਾਂਗੇ ਕਿ ਮਾਂ-ਬਾਪ ਨਾਲ ਮੇਲ ਤੇ ਰਾਏ ਬੁਲਾਰ ਦੀ ਸ਼ਰਧਾ ਕਿਵੇਂ ਪੂਰੀ ਹੋਈ। ਇਹ ਜਾਣਾਂਗੇ ਅਗਲੀ ਵੀਡੀਓ ਦੇ ਵਿੱਚ। ਹੁਣ ਸਾਨੂੰ ਇਜਾਜ਼ਤ ਦਿਓ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਯਾਚਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।